Sunam Alert ਤੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਸੁਨਾਮ ਸੰਗਰੂਰ ਰੋਡ ਪੁਲ ਤੇ, ਉਸਾਰੀ ਦੇ ਪੁਲ ਤੇ। ਤੁਹਾਨੂੰ ਪਹਿਲਾਂ ਇਹ ਦਿਖਾ ਦਈਏ ਕਿ ਜਿਹੜਾ ਪੁਲ ਹੈ ਉਹ ਪੂਰਾ ਡੈਮੋਲਿਸ਼ ਕਰ ਦਿੱਤਾ ਗਿਆ ਹੈ ਤੇ ਹੁਣ ਜਿਹੜਾ ਆਰਜੀ ਪੁਲ ਬਣਾਇਆ ਸੀ ਸੂਏ ਦੇ ਵਿੱਚ, ਸਰਹਿੰਦ ਚੋਅ ਦੇ ਵਿੱਚ ਪਾਣੀ ਆਉਣ ਕਾਰਨ ਪਾਣੀ ਦਾ ਵਹਾਅ ਪੜੋਲੀਆਂ ਜੋ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਰਾਹੀਂ ਵੀ ਕਿੰਨਾ ਕੁ ਤੇਜ਼ ਚੱਲ ਰਿਹਾ, ਪਾਣੀ ਦਾ ਵਹਾਅ ਤੇਜ਼ ਚੱਲ ਰਿਹਾ ਤੇ ਪਾਣੀ ਪੁਲ ਦੇ ਕਰੀਬ ਕਰੀਬ 1.5 ਫੁੱਟ ਦਾ ਗੈਪ ਹੈ ਜਿਹੜਾ ਰਹਿ ਗਿਆ। ਜਿਹੜਾ ਗੈਪ ਸੀ ਪਹਿਲਾਂ ਵਿਚਾਲੋਂ ਉਹ ਬਹੁਤ ਜ਼ਿਆਦਾ ਸੀ, ਪਰ ਇੱਕ ਪਾਸੇ ਪੁਲ ਦੇ ਪਾਣੀ ਟੱਕਰ ਹੋਣ ਨਾਲ ਸ਼ਾਇਦ ਉੱਤੇ ਵੀ ਆਣਾ ਸ਼ੁਰੂ ਲੱਗਦਾ ਹੀ, ਟੱਕਰ ਛੱਲ ਨਾਲ ਉੱਤੇ ਆਉਣ ਲੱਗ ਗਿਆ ਤੇ ਉਹ ਵੀ ਤੁਹਾਨੂੰ ਨੇੜੇ ਜਾ ਕੇ ਦਿਖਾਵਾਂਗੇ। ਮਿੱਟੀ ਦਾ ਇਹ ਆਰਜੀ ਪੁਲ ਬਣਿਆ ਹੋਇਆ ਤੇ ਲੋਕਾਂ ਨੂੰ ਅਪੀਲ ਹੈ ਤੇ ਪ੍ਰਸ਼ਾਸਨ ਨੂੰ ਵੀ ਅਪੀਲ ਹੈ ਕਿ ਇਸ ਵੱਲ ਧਿਆਨ ਦਿੱਤਾ ਜਾਵੇ ਤਾਂ ਕਿ ਕੋਈ ਵੱਡਾ ਹਾਦਸਾ ਨਾ ਉਰੇ ਹੋ ਜਾਵੇ। ਪਾਣੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਹੋਣ ਕਾਰਨ ਅੱਜ ਸਤਲੁਜ ਦਰਿਆ ਦੇ ਵਿੱਚ ਵੀ ਪਾਣੀ ਛੱਡਣਾ ਹੈ ਤੇ ਉਹ ਕਿਤੇ ਇੱਧਰ ਨਾ ਆ ਜਾਏ ਤੇ ਪਾਣੀ ਦਾ ਵਹਾਅ ਵੱਧ ਜੇ। ਤੁਹਾਨੂੰ ਲਾਈਵ ਤਸਵੀਰਾਂ Sunam Alert ਤੇ ਦਿਖਾ ਰਹੇ, ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਵਹਾਅ, ਉਹ ਇੱਕ ਬੰਦਾ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਵਿੱਚ ਕੁਝ ਭਰ ਰਿਹਾ ਲੱਗਦਾ ਪਾਣੀ ਦੇ ਵਹਾਅ ਦੇ ਵਿੱਚ, ਲੇਬਰ ਦਾ ਹੀ ਬੰਦਾ ਲੱਗਦਾ ਕਿ ਕੁਝ ਭਰ ਰਿਹਾ ਲੱਗਦਾ। ਤੇ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਕਿ ਜਿਹੜੀਆਂ ਗੱਡੀਆਂ ਨੇ ਉਰੇ ਵੱਡੀਆਂ ਛੋਟੀਆਂ ਵੱਡੀਆਂ ਗੱਡੀਆਂ ਵੀ, ਹੈਵੀ ਵਹੀਕਲ ਵੀ, ਭੜੋਲੀ ਨੂੰ ਰੱਸਾ ਪਾ ਰਿਹਾ ਲੱਗਦਾ, ਭੜੋਲੀ ਹੈ ਸ਼ਾਇਦ ਨਿਕਲ ਗਈ ਜਾਂ ਅੱਗੇ ਨਾ ਵਗ ਜੇ, ਵੀ ਭੜੋਲੀ ਨਿਕਲ ਗਈ ਲੱਗਦਾ ਕਿਤੋਂ ਨਾ ਕਿਤੋਂ। ਤੁਸੀਂ ਲਾਈਵ ਤਸਵੀਰਾਂ Sunam Alert ਤੇ ਦੇਖ ਰਹੇ ਹੋ ਤੇ ਤੁਹਾਨੂੰ ਦਿਖਾ ਰਹੇ ਹਾਂ ਨੇੜੇ ਦੀ ਜਾ ਕੇ ਕਿ ਕੀ ਹਾਲਾਤ ਨੇ ਪੁਲ ਦੇ। ਜਿਹੜਾ ਹੈਗਾ ਉਰੇ ਗੱਡੀਆਂ ਇੱਕ ਇੱਕ ਕਰਕੇ, ਆ JCB ਵੀ ਲੱਗੀ ਵੀ ਹੈ। ਜਿਹੜਾ ਇਹ ਕੰਮ ਹੈ ਇਸ ਤਰ੍ਹਾਂ ਪੁਲ ਨੂੰ ਉਰੇ ਰੋਕਿਆ ਵੀ ਹੋਇਆ, ਅੱਧਾ ਕੰਮ ਪੁਲ ਦਾ ਰੋਕਿਆ ਵੀ ਹੋਇਆ। JCB ਹੈ ਜਿਹੜਾ ਕੰਮ ਕਰ ਰਹੀ ਹੈ ਤੇ ਉਰੇ ਪੁਲ ਦੀ ਉਸਾਰੀ ਦਾ ਕੰਮ ਜਲਦੀ ਸ਼ੁਰੂ ਹੋਣ ਵਾਲਾ, ਕਿਉਂਕਿ ਜਿਹੜੇ ਸਰੀਏ ਵਗੈਰਾ ਉਰੇ ਰੱਖੇ ਗਏ ਨੇ। ਤੇ ਤੁਹਾਨੂੰ ਟ੍ਰੈਫਿਕ ਦਿਖਾਉਂਦੇ ਹਾਂ, ਗੱਡੀ ਇੱਕ ਇੱਕ ਕਰਕੇ ਹੌਲੀ ਹੌਲੀ ਕਰਕੇ ਗੱਡੀਆਂ ਲੰਘ ਰਹੀਆਂ। ਤੁਸੀਂ ਲਾਈਵ ਤਸਵੀਰਾਂ Sunam Alert ਤੇ ਦੇਖ ਰਹੇ ਹੋ ਤੇ ਤੁਹਾਨੂੰ ਦਿਖਾ ਰਹੇ ਹਾਂ ਕਿ ਪਾਣੀ ਹੈ ਜਿਹੜਾ, ਪਾਣੀ ਆਣਾ ਵੀ ਸ਼ੁਰੂ ਹੋ ਗਿਆ ਤੇ ਪੁਲ ਹਲੇ ਬਣਨਾ ਵੀ ਸ਼ੁਰੂ ਨਹੀਂ ਹੋਇਆ, ਸਿਰਫ ਹਲੇ ਤਾਂ ਨੀਚੋਂ ਬੇਸ ਹੀ ਬਣਨਾ। ਤੁਸੀਂ ਲਾਈਵ ਤਸਵੀਰਾਂ Sunam Alert ਤੇ ਦੇਖ ਰਹੇ ਹੋ। ਤੁਹਾਨੂੰ ਨੀਚੇ ਜਾ ਕੇ ਦਿਖਾਉਂਦੇ ਹਾਂ ਕਿ ਕੀ ਹਾਲਾਤ ਨੇ। ਪਾਣੀ ਕਾਰਨ ਕਿਤੇ ਨਾ ਕਿਤੇ ਕੋਈ ਵੱਡਾ ਹਾਦਸਾ ਨਾ ਹੋ ਜਾਏ, ਪ੍ਰਸ਼ਾਸਨ ਨੂੰ ਪਹਿਲਾਂ ਹੀ ਉਰੇ ਅਲਰਟ ਰਹਿਣ ਦੀ ਲੋੜ ਆ। ਲਾਈਵ ਤਸਵੀਰਾਂ Sunam Alert ਤੇ ਦੇਖ ਰਹੇ ਹੋ ਤੇ ਇਧਰਲੇ ਪਾਸੇ ਦਿਖਾਉਂਦੇ ਆ ਤੁਹਾਨੂੰ, ਟ੍ਰੈਫਿਕ ਬਹੁਤ ਆ। ਟ੍ਰੈਫਿਕ ਜ਼ਿਆਦਾ ਹੋਣ ਕਾਰਨ ਸਾਨੂੰ ਕਵਰੇਜ ਵੀ ਥੋੜੀ ਜਿਹੀ ਦਿੱਕਤ ਪਰੇਸ਼ਾਨੀ ਆ ਰਹੀ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਭੜੋਲੀਆਂ ਜਿਹੜੀਆਂ ਪਹਿਲਾਂ ਭੜੋਲੀਆਂ ਸਾਫ਼ ਦਿਖਦੀਆਂ ਸੀ, ਵੀ ਭੜੋਲੀਆਂ 2-2 ਫੁੱਟ 1.5-2 ਫੁੱਟ ਦੀ ਭੜੋਲੀ ਸੀਗੀ ਸਾਫ਼ ਦਿਖਦੀ, ਹੁਣ ਪਾਣੀ ਪ੍ਰੈਸ਼ਰ ਨਾਲ ਇੱਧਰ ਆ ਰਿਹਾ। ਤੇ ਤੁਹਾਨੂੰ ਦਿਖਾ ਸਕਦੇ ਹਾਂ ਕਿ ਜਿਹੜਾ ਹੈਗਾ ਇੱਧਰ ਦੇਖੋ ਤੁਸੀਂ,
ਇਹ ਕੋਪੇ ਲਾਏ ਛੋਟੇ ਇਹਨਾਂ ਨੇ।
ਹਾਂਜੀ।
ਕੋਪੇ ਛੋਟੇ ਲਾਏ, ਉਹ ਵੱਡੇ ਲਾਉਂਦੇ ਨਾ।
ਪੜੋਲੀਆਂ ਛੋਟੀਆਂ ਲਾਈਆਂ ਜੀ, ਪੜੋਲੀਆਂ ਇਹ ਕਹਿੰਦੇ ਜੀ ਛੋਟੀਆਂ ਲਗਾਈਆਂ। ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਹੈਗਾ ਇੱਧਰ ਹਾਲਾਤ ਕੀ ਬਣ ਗਏ ਨੇ ਹਾਲਾਤ। ਉਰੇ ਪਾਣੀ ਹੈ ਜਿਹੜਾ, ਉਰੇ ਜਿਹੜਾ ਪੁਲ ਦੇ ਉੱਤੇ ਪਾਣੀ ਟੱਕਰ 'ਚ ਆ ਚੱਲਿਆ ਪਾਣੀ। ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਕਿ ਪੂਰਾ ਪੁਲ ਦੀ ਟੱਕਰ ਦੇ ਵਿੱਚ ਪਾਣੀ ਹੈ ਜਿਹੜਾ ਲੱਗ ਚੁੱਕਿਆ ਤੇ ਪਾਣੀ ਹੈ ਜਿਹੜਾ ਉਰੇ ਖੜਨਾ ਵੀ ਸ਼ੁਰੂ ਹੋ ਗਿਆ ਪੁਲ ਤੇ। ਬੋਰੀਆਂ ਵੀ ਲਾਈਆਂ ਗਈਆਂ ਨੇ, ਕੁਝ ਕੁ ਬੋਰੀਆਂ ਵੀ ਲਾਈਆਂ ਗਈਆਂ, ਪਰ ਕਿਤੇ ਨਾ ਕਿਤੇ ਵੱਡੇ ਹਾਦਸੇ ਨੂੰ ਨਾ ਜਨਮ ਦੇ। ਤੇ ਲੋਕਾਂ ਨੂੰ ਅਪੀਲ ਹੈ ਵੀ ਇੱਧਰ ਦੀ ਲੰਘਣ ਤੋਂ ਸ਼ਾਇਦ ਗੁਰੇਜ਼ ਕਰਨਾ, ਜਲਦੀ ਬੰਦ ਕਰਨਾ ਪਏਗਾ, ਕਿਉਂਕਿ ਜਿਹੜਾ ਹੈਗਾ ਪਾਣੀ ਹੈ ਪੁਲ ਦੇ ਉੱਤੋਂ ਦੀ ਆਉਣ ਨੂੰ ਤਿਆਰ ਹੋ ਰਿਹਾ। ਜਿਹੜਾ ਆਰਜੀ ਪੁਲ ਬਣਾਇਆ ਗਿਆ ਸੀਗਾ, ਉਹ ਪੁਲ ਬਣਾਉਣ ਦੇ ਕਾਰਨ ਜਿਹੜਾ ਆਰਜੀ ਪੁਲ ਬਣਾਇਆ ਗਿਆ ਸੀ ਉਹਦੇ ਉੱਤੋਂ ਦੀ ਪਾਣੀ ਹੈ ਜਿਹੜਾ, ਤੁਸੀਂ ਦੇਖ ਸਕਦੇ ਹੋ ਕਿ ਪਾਣੀ ਬਿਲਕੁਲ ਲੈਵਲ ਦੇ ਵਿੱਚ, ਕਰੀਬ ਅੱਧਾ ਕੁ ਫੁੱਟ ਦਾ ਗੈਪ ਹੈ ਜਿਹੜਾ ਉਹ ਰਹਿ ਗਿਆ। ਤੇ ਆਹ ਘਾਹ ਫੂਸ ਦੀ ਸਫਾਈ ਕਰਕੇ ਜਾਂ ਬੰਨ ਲਾਇਆ ਲੱਗਦਾ ਜਾਂ ਕੁਛ ਵੀ ਹੈ, ਜਿਹੜਾ ਪਾਣੀ ਹੈ ਸੜਕ ਇਹਦੇ ਉੱਤੇ ਪੁਲ ਦੇ ਉੱਤੇ ਵੀ ਆਇਆ। ਲਾਈਵ ਤਸਵੀਰਾਂ Sunam Alert ਤੇ ਦੇਖ ਰਹੇ ਹੋ ਤੇ ਪ੍ਰਸ਼ਾਸਨ ਨੂੰ ਵੀ ਅਪੀਲ ਤੇ ਲੋਕਾਂ ਨੂੰ ਵੀ ਅਪੀਲ ਕਿ ਜਦ ਇਸ ਪੁਲ ਤੋਂ ਲੰਘੋ ਤਾਂ ਜੇ ਪਾਣੀ ਕਿਤੇ ਦਿਖਾਈ ਦੇਵੇ ਤਾਂ ਬਚਾ ਕੇ ਲੰਘਿਆ ਜਾਵੇ। ਤੁਸੀਂ ਤਸਵੀਰਾਂ Sunam Alert ਤੇ ਦੇਖ ਰਹੇ ਹੋ ਤੇ ਦੇਖ ਸਕਦੇ ਹੋ ਕਿ ਜਿਹੜਾ ਹੈਗਾ ਪਾਣੀ ਹੈ ਜਿਹੜਾ ਪੁਲ ਤੇ ਇਹ ਲੈਵਲ ਦੇ ਵਿੱਚ ਆ ਚੁੱਕਿਆ ਤੇ ਜ਼ਿਆਦਾ ਇਸ ਪੁਲ ਨੂੰ ਜੇ ਚਾਲੂ ਰੱਖਣਾ ਤਾਂ ਪ੍ਰਸ਼ਾਸਨ ਨੂੰ ਪਿੱਛੋਂ ਹੈ ਜਿਹੜਾ ਪਾਣੀ ਇੱਧਰ ਦੀ ਸਰਹਿੰਦ ਚੋਅ ਦੇ ਵਿੱਚ ਬੰਦ ਕਰਾਉਣਾ ਪਏਗਾ, ਕਿਉਂਕਿ ਪਾਣੀ ਬਹੁਤ ਤੇਜ਼ੀ ਨਾਲ ਹੈ ਜਿਹੜਾ ਇੱਧਰ ਨੂੰ ਆ ਰਿਹਾ। ਤੇ ਤੁਸੀਂ ਤਸਵੀਰਾਂ ਰਾਹੀਂ ਦੇਖ ਰਹੇ ਹੋ ਕਿ ਜਿਹੜਾ ਹੈਗਾ ਪਾਣੀ ਤੇ ਟ੍ਰੈਫਿਕ ਵੀ ਬਹੁਤ ਸਲੋ ਸਲੋ, ਅੱਗੇ ਦਾ ਟ੍ਰੈਫਿਕ ਕੰਟੀਨਿਊ ਲੰਘਦਾ ਸੀ, ਪਰ ਪਾਣੀ ਦੇ ਹੋਣ ਕਾਰਨ ਇੱਕ ਹੀ ਗੱਡੀ ਕਾਰਨ ਜਿਹੜਾ ਹੈਗਾ ਟ੍ਰੈਫਿਕ ਵੀ ਬਹੁਤ ਸਲੋ ਲੰਘ ਰਿਹਾ। ਤੁਸੀਂ ਤਸਵੀਰਾਂ ਦੇਖ ਰਹੇ ਹੋ Sunam Alert ਤੇ, ਟ੍ਰੈਫਿਕ ਦਾ ਜਾਮ ਜਿਹੜਾ ਹੌਲੀ ਹੌਲੀ ਟ੍ਰੈਫਿਕ ਕਾਰਾਂ ਆ ਰਹੀਆਂ। ਤੁਹਾਨੂੰ ਲਾਈਵ ਤਸਵੀਰਾਂ Sunam Alert ਤੇ ਦਿਖਾ ਰਹੇ ਹਾਂ ਕਿ ਪਾਣੀ ਦਾ ਪ੍ਰੈਸ਼ਰ, ਪਾਣੀ ਪ੍ਰੈਸ਼ਰ ਨਾਲ ਦੇਖੋ ਕਿੰਨੇ ਕੁ ਪ੍ਰੈਸ਼ਰ ਨਾਲ ਹੈ ਜਿਹੜਾ ਪਾਣੀ ਹੈ ਉਧਰੋਂ ਇੱਧਰ ਆ ਰਿਹਾ। ਭੜੋਲੀਆਂ ਦੇ ਵਿੱਚੋਂ ਪਾਣੀ ਨਿਕਲਦਾ ਤੁਹਾਨੂੰ ਦਿਖਾ ਰਹੇ ਹਾਂ ਕਿ ਕਿੰਨਾ ਕੁ ਉਹ ਹੈ ਤੇ ਸਫਾਈ ਵੀ ਕੀਤੀ ਲੱਗਦੀ ਹੈ, ਘਾਹ ਫੂਸ ਜਿਹੜਾ ਕੱਟਿਆ ਲੱਗਦਾ, ਤਾਂ ਹੀ ਭੜੋਲੀਆਂ ਦੇ ਵਿੱਚੋਂ ਪਾਣੀ ਨਿਕਲਣਾ ਸ਼ੁਰੂ ਹੋਇਆ। ਲੋਕਾਂ ਨੂੰ ਇਹ ਇੱਧਰੋਂ ਲੈਵਲ ਹੈ ਜਿਹੜਾ, ਉਧਰੋਂ ਪਾਣੀ ਇੱਧਰ ਆ ਰਿਹਾ ਤੇ ਇੱਧਰੋਂ ਲੈਵਲ ਹੈ ਕਰੀਬ 2.5-3 ਫੁੱਟ ਉੱਚਾ ਹੈਗਾ ਹਲੇ ਵੀ, ਪਰ ਉਧਰੋਂ ਲੈਵਲ ਪੁਲ ਟੇਪਰ ਹੋਣ ਕਾਰਨ ਜਿਹੜਾ ਹੈਗਾ ਉਧਰੋਂ ਲੈਵਲ ਅੱਧਾ ਕੁ ਫੁੱਟ ਰਹਿ ਗਿਆ ਲੱਗਦਾ। ਤੁਹਾਨੂੰ ਤਸਵੀਰਾਂ Sunam Alert ਤੇ ਦਿਖਾ ਰਿਹਾ ਤੇ ਜਿਹੜਾ ਹੈਗਾ ਟ੍ਰੈਫਿਕ ਵੀ ਇਸ ਆਰਜੀ ਪੁਲ ਤੇ ਬਹੁਤ ਰਹਿ ਰਿਹਾ। ਤੁਸੀਂ ਲਾਈਵ ਤਸਵੀਰਾਂ Sunam Alert ਤੇ ਦੇਖ ਰਹੇ ਹੋ ਤੇ ਇਹ ਪੁਲ ਦੀ ਉਸਾਰੀ ਦਾ ਕੰਮ ਹੈ ਜਿਹੜਾ, ਇਹ ਵੀ ਦਿਖਾ ਦਈਏ, ਜੀਸੀਬੀ ਲੱਗੀ ਹੋਈ ਹੈ ਤੇ ਪੁਲ ਦੀ ਉਸਾਰੀ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਚੁੱਕਾ ਹੈ। ਤੇ ਪ੍ਰਸ਼ਾਸਨ ਨੂੰ ਵੀ ਅਪੀਲ ਤੇ ਲੋਕਾਂ ਨੂੰ ਵੀ ਅਪੀਲ ਕਿ ਜਦ ਇਸ ਪੁਲ ਤੋਂ ਲੰਘਣ ਤਾਂ ਧਿਆਨ ਨਾਲ ਲੰਘਣ ਕਿਉਂਕਿ ਪਾਣੀ ਦਾ ਲੈਵਲ ਹੈ ਜਿਹੜਾ ਬਰਾਬਰ ਹੋ ਚੁੱਕਿਆ ਤੇ ਪਾਣੀ ਜੇ ਉਹ ਪੁਲ ਦੇ ਉੱਪਰ ਹੈ ਤਾਂ ਲੰਘਣ ਤੋਂ ਗੁਰੇਜ਼ ਕੀਤਾ ਜਾਵੇ।
ਪਾਣੀ ਵਧ ਰਿਹਾ, ਜੇ ਸੱਤ ਪਾਣੀ ਦਾ ਲੈਵਲ ਹੈ ਜਿਹੜਾ ਉਰੇ ਵਧਣ ਲੱਗ ਗਿਆ। ਸਾਨੂੰ ਕਿਸੇ ਦਰਸ਼ਕ ਦਾ ਫੋਨ ਆਇਆ ਸੀਗਾ ਕਿ ਉਰੇ ਪੁਲ ਤੇ ਹੈਗੇ ਜਿਹੜਾ ਪਾਣੀ ਦਾ ਲੈਵਲ ਹੈ ਵਧਣ ਲੱਗ ਗਿਆ। ਹੋਰ ਨਵੀਆਂ ਤੇ ਤਾਜ਼ਾ ਅਪਡੇਟ ਲਈ ਬਣੇ ਰਹੋ Sunam Alert web ਤੇ।